ਸਤਿ ਸ੍ਰੀ ਅਕਾਲ ਜੀ, deaply punjab ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਕੁਝ ਅਜਿਹੀਆਂ ਗੱਲਾਂ ਬਾਰੇ ਜੋ ਸ਼ਾਇਦ ਤੁਹਾਨੂੰ ਨਹੀਂ ਪਤਾ ਹੋਣਗੀਆਂ। ਛਿਪਕਲੀ ਇੱਕ ਅਜਿਹਾ ਜੀਵ ਹੈ ਜੋ ਜਾਂ ਤਾਂ ਚੱਲ ਸਕਦਾ ਹੈ ਅਤੇ ਜਾਂ ਸਾਹ ਲੈ ਸਕਦਾ ਹੈ। ਧਰਤੀ 'ਤੇ ਬਾਕੀ ਦੇ ਸਾਰੇ ਜੀਵ ਇਹ ਦੋਨੇ ਗੱਲਾਂ ਇੱਕੋ ਸਮੇਂ ਕਰ ਸਕਦੇ ਹਨ, ਪਰ ਛਿਪਕਲੀ ਹੈ ਜਿਹੜਾ ਜੀਵ, ਇਹ ਜਾਂ ਤਾਂ ਸਾਹ ਲੈ ਸਕਦਾ ਹੁੰਦਾ ਹੈ ਅਤੇ ਜਾਂ ਇਹ ਚੱਲ ਸਕਦਾ। ਤੁਸੀਂ ਕਦੇ ਗੱਲ ਇਹ ਨੋਟ ਵੀ ਕਰ ਲਿਓ, ਜਾਂ ਤਾਂ ਇਹ ਭੱਜੀ ਭੱਜੀ ਜਾਂਦੀ ਖੜ੍ਹ ਜੂਗੀ ਅਤੇ ਜਾਂ ਫਿਰ ਭੱਜੂਗੀ ਜਾਂ ਸਾਹ ਲਊਗੀ, ਇੱਕ ਗੱਲ ਕਰਦੀ ਹੈ। ਦੂਜੀ ਗੱਲ 'ਤੇ ਚੂਹਿਆਂ ਦੀ ਗਿਣਤੀ ਜਿਹੜੀ ਉਹ ਇੰਨੀ ਤੇਜ਼ੀ ਨਾਲ ਵੱਧਦੀ ਹੈਗੀ। ਜੇ ਚੂਹਿਆਂ ਦਾ ਇੱਕ ਜੋੜਾ ਹੈਗਾ ਤਾਂ ਉਹ ਇੱਕ ਸਾਲ ਦੇ ਵਿੱਚ ਲੱਖਾਂ ਤੋਂ ਵੱਧ ਆਪਦੀਆਂ ਸੰਤਾਨਾਂ ਪੈਦਾ ਕਰ ਸਕਦਾ ਹੈਗਾ। ਇੰਡੋਨੇਸ਼ੀਆ ਦੀ ਰਾਜਧਾਨੀ ਹੈ ਜਕਾਰਤਾ। ਇਹ ਦੁਨੀਆ ਦਾ ਸਭ ਤੋਂ ਤੇਜ਼ੀ ਨਾਲ ਡੁੱਬਦਾ ਹੋਇਆ ਇੱਕ ਸ਼ਹਿਰ ਹੈ। ਵਿਗਿਆਨੀ ਦੇ ਅਨੁਸਾਰ 2050 ਤੱਕ ਇਹ ਸਮੁੰਦਰ ਦੇ ਵਿੱਚ ਪੂਰੀ ਤਰ੍ਹਾਂ ਡੁੱਬ ਜੂਗਾ। ਅਤੇ ਅਗਲੀ ਗੱਲ, ਸ਼ੁਤਰਮੁਰਗ ਹੁੰਦਾ ਜਿਹੜਾ, ਉਹਦੀ ਅੱਖ ਉਹਦੇ ਦਿਮਾਗ ਤੋਂ ਵੱਡੀ ਹੁੰਦੀ ਹੈ ਅਤੇ ਜੇਕਰ ਸ਼ੁਤਰਮੁਰਗ ਆਪਣੀ ਲੱਤ ਸ਼ੇਰ 'ਤੇ ਮਾਰੇ ਤਾਂ ਉਹ ਸ਼ੇਰ ਨੂੰ ਮਾਰ ਸਕਦਾ ਉਹਦੀ ਲੱਤ 'ਚ ਇੰਨੀ ਜ਼ਿਆਦਾ ਤਾਕਤ ਹੁੰਦੀ ਹੈਗੀ। ਅਗਲੀ ਗੱਲ, 1913 ਵਿੱਚ ਜਦੋਂ ਅਮਰੀਕਾ ਵਿੱਚ ਪਾਰਸਲ ਪੋਸਟ ਸੇਵਾ ਸ਼ੁਰੂ ਹੋਈ ਸੀ, ਜਿਵੇਂ ਹੁਣ ਆਪਣੇ ਡਾਕਖਾਨੇ ਹੁੰਦੇ ਨੇ, ਐਂ ਉੱਥੇ ਪਹਿਲਾਂ ਸ਼ੁਰੂ ਹੋਈ ਸੀ ਵੀ ਕੁਛ ਵੀ ਭੇਜ ਸਕਦੇ ਹਾਂ ਆਪਾਂ ਪੋਸਟ ਰਾਹੀਂ। ਤਾਂ ਅਮਰੀਕਾ ਦੇ ਇੱਕ ਮਾਤਾ ਪਿਤਾ ਨੇ ਆਪਣੇ ਬੱਚੇ ਨੂੰ ਪਾਰਸਲ ਰਾਹੀਂ ਮੋਹਰ ਲਾ ਕੇ ਉਹ 'ਤੇ ਭੇਜਤਾ ਸੀਗਾ ਉਹਦੇ ਦਾਦੇ ਦਾਦੀ ਕੋਲ। ਆਪਣੇ ਨਾਲੋਂ ਬਹੁਤ ਅਜੀਬ ਜ਼ਿਆਦਾ ਲੋਕ ਪਏ ਨੇ। ਪਹਿਲਾਂ ਦੇ ਜ਼ਮਾਨੇ ਵਿੱਚ ਲੋਕ ਘੜੇ ਦਾ ਪਾਣੀ ਜ਼ਿਆਦਾ ਪੀਂਦੇ ਸੀ। ਇਹਦੇ ਨਾਲ ਇੱਕ ਖਾਸੀਅਤ ਤਾਂ ਇਹ ਸੀਗੀ ਵੀ ਘੜੇ ਦਾ ਪਾਣੀ ਪੀਣ ਨਾਲ ਕੈਂਸਰ ਦੀ ਬਿਮਾਰੀ ਦਾ ਖਤਰਾ ਬਹੁਤ ਘੱਟ ਜਾਂਦਾ ਹੈਗਾ। ਘੜੇ ਦਾ ਪਾਣੀ ਪੀਣ ਨਾਲ ਗਲੇ ਦੇ ਸੰਬੰਧੀ ਜਿਹੜੀਆਂ ਬਿਮਾਰੀਆਂ ਹੁੰਦੀਆਂ ਨੇ, ਕੋਈ ਵੀ ਗਲੇ ਸੰਬੰਧੀ ਬਿਮਾਰੀ ਹੈ, ਉਦੋਂ ਇਹ ਬਚਾਉਂਦਾ ਹੈਗਾ। ਅਤੇ ਇਹਦੇ ਨਾਲ ਖੰਘ ਜ਼ੁਕਾਮ ਆ ਜਿਹੜਾ ਆਪਾਂ ਨੂੰ ਕਿਸੇ ਵੀ ਰੁੱਤ 'ਚ ਖੰਘ ਜ਼ੁਕਾਮ ਹੋ ਜਾਂਦਾ ਹੈਗਾ, ਉਹ ਤੋਂ ਆਪਾਂ ਨੂੰ ਬਚਾਉਂਦਾ ਹੈਗਾ। ਅੱਗੇ ਗੱਲ ਕਰਾਂਗੇ ਇੱਕ ਅਜਿਹੇ ਵਿਅਕਤੀ ਬਾਰੇ ਜਿਸ ਦੀ ਮੌਤ ਵੱਡੇ ਕਾਰਨਾਮੇ ਤੋਂ ਤਾਂ ਹੋਈ ਨਹੀਂ, ਪਰ ਛੋਟੀ ਜਿਹੀ ਚੀਜ਼ ਨਾਲ ਉਸਦੀ ਮੌਤ ਹੋ ਗਈ ਸੀਗੀ। ਇਹ ਵਿਅਕਤੀ ਸੀ ਬੌਬੀ ਲੀਚ। ਇਸ ਵਿਅਕਤੀ ਦੀ ਮੌਤ ਸੰਤਰੇ ਦੇ ਛਿਲਕੇ ਤੋਂ ਤਿਲਕਣ ਨਾਲ ਹੋਈ ਸੀ, ਪਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹ ਵਿਅਕਤੀ ਇੱਕ ਵਾਰੀ ਦੁਨੀਆ ਦੇ ਸਭ ਤੋਂ ਵੱਡੇ ਝਰਨੇ ਨਾਇਗਰਾ ਫਾਲ ਵਿੱਚ ਡਿੱਗਣ ਤੋਂ ਬਚ ਗਿਆ ਸੀਗਾ। ਉਹਦੇ ਵਿੱਚ ਡਿੱਗ ਪਿਆ ਸੀ, ਉਹਦੇ 'ਚ ਜਿੰਦਾ ਨਿਕਲਿਆ ਸੀਗਾ ਇਹ। ਅਤੇ ਅਗਲੀ ਗੱਲ, ਤਾਜ ਮਹਿਲ ਦੇ ਨਿਰਮਾਣ ਦੌਰਾਨ ਇਸਦੇ ਸਿਖਰ 'ਤੇ ਸੋਨੇ ਦਾ ਇੱਕ ਕਲਸ਼ ਲਗਾਇਆ ਗਿਆ ਹੈਗਾ। ਇਹਦੀ ਲੰਬਾਈ 30 ਫੁੱਟ 6 ਇੰਚ ਹੈ ਅਤੇ ਇਹ ਕਲਸ਼ ਕਰੀਬ 40,000 ਤੋਲੇ ਸੋਨੇ ਨਾਲ ਬਣਾਇਆ ਗਿਆ ਹੈਗਾ।
ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਹੀ। ਅੱਗੇ ਤੋਂ ਕੁਝ ਅਸੀਂ ਅਜਿਹੀਆਂ ਜਾਣਕਾਰੀਆਂ ਲੈ ਕੇ ਹਾਜ਼ਰ ਹੋਵਾਂਗੇ ਜੋ ਸ਼ਾਇਦ ਤੁਹਾਨੂੰ ਨਹੀਂ ਪਤਾ ਹੋਣਗੀਆਂ, ਜਿਨ੍ਹਾਂ ਨੂੰ ਜਾਣ ਕੇ ਤੁਹਾਨੂੰ ਦੀਨ ਦੁਨੀਆ ਵਿੱਚ ਕੁਝ ਵੀ ਹੋ ਰਿਹਾ ਹੈ ਉਹਦੇ ਬਾਰੇ ਪਤਾ ਲੱਗੇਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ।